ਅਯੁੱਧਿਆ ਜਿਹੜੀ ਸੀ ਉਹਦੇ ਵਿੱਚ ਹਾਲੇ ਤੱਕ ਮਸਜਿਦ ਦੀ ਉਸਾਰੀ ਦਾ ਕੰਮ ਕਿਉਂ ਨਹੀਂ ਹੋ ਸਕਿਆ? ਗਰਾਊਂਡ ਰਿਪੋਰਟ ਦੀ ਇਹ ਗੱਲ ਹੈ। ਅੱਜ ਦੇ ਦਿਹਾੜੇ ਦੇ ਉੱਤੇ ਹੀ ਜਿਹੜਾ ਸੀ ਆਪਣੇ ਅਯੁੱਧਿਆ ਦਾ ਮਾਮਲਾ ਜਿਹੜਾ ਸੀ ਉਹ ਵੀ ਬਣਿਆ ਸੀ। 6 ਦਸੰਬਰ 1992 ਨੂੰ ਅਯੁੱਧਿਆ ਦੇ ਵਿੱਚ ਬਾਬਰੀ ਮਸਜਿਦ ਢਾਹ ਦਿੱਤੀ ਗਈ ਸੀ। ਅਯੁੱਧਿਆ ਦੀ ਗੱਲ ਆਉਂਦੀ ਹੈ ਤਾਂ ਇਹ ਗੱਲ ਲਿਖਦੇ ਨੇ, ਅਯੁੱਧਿਆ ਦੇ ਵਿੱਚ ਹਾਲੇ ਤੱਕ ਮਸਜਿਦ ਦੀ ਉਸਾਰੀ ਦਾ ਕੰਮ ਕਿਉਂ ਨਹੀਂ ਹੋ ਸਕਿਆ? ਗਰਾਊਂਡ ਰਿਪੋਰਟ ਕੀ ਕਹਿੰਦੀ ਹੈ? ਮੰਦਰ ਤਾਂ ਬਣ ਗਿਆ ਪਰ ਮਸਜਿਦ ਦਾ ਅਜੇ ਤੱਕ ਕੋਈ ਨਾਮ ਨਹੀਂ ਲੈ ਰਿਹਾ। Syed Moziz Imam ਲਿਖਦੇ ਨੇ ਤੇ ਮੈਂ ਤੁਹਾਡਾ ਦੋਸਤ Bhupinder Bharaj, BBC ਤੋਂ ਇਹ ਗੱਲਬਾਤ ਹੈ। ਅਯੁੱਧਿਆ ਤੋਂ ਕਰੀਬ 20 ਕਿਲੋਮੀਟਰ ਦੂਰ ਹੈ ਧਨੀਪੁਰ ਪਿੰਡ। ਇਹ ਪਿੰਡ ਪਿਛਲੇ ਕੁਝ ਸਾਲਾਂ ਤੋਂ ਇਸ ਦੇ ਲਈ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਸਰਕਾਰ ਨੇ ਇੱਥੇ ਮਸਜਿਦ ਬਣਾਉਣ ਦੇ ਲਈ ਜ਼ਮੀਨ ਅਲਾਟ ਕੀਤੀ ਹੈ। 6 ਦਸੰਬਰ 1992 ਨੂੰ ਅਯੁੱਧਿਆ ਦੇ ਵਿੱਚ ਬਾਬਰੀ ਮਸਜਿਦ ਢਾਹ ਦਿੱਤੀ ਗਈ ਸੀ। ਲੰਬੀ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ 9 ਨਵੰਬਰ 1919 ਨੂੰ ਸੁਪਰੀਮ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਅਯੁੱਧਿਆ ਦੇ ਵਿੱਚ ਰਾਮ ਮੰਦਰ ਦੇ ਨਿਰਮਾਣ ਨੂੰ ਮਨਜ਼ੂਰੀ ਦੇ ਦਿੱਤੀ ਸੀ। ਤਤਕਾਲੀ ਚੀਫ ਜਸਟਿਸ ਰੰਜਨ ਗੋਗੋਈ ਦੀ ਅਗਵਾਈ ਵਾਲੀ 5 ਮੈਂਬਰੀ ਸੰਵਿਧਾਨਕ ਬੈਂਚ ਨੇ ਰਾਮ ਜਨਮ ਭੂਮੀ ਦੇ ਉੱਤੇ ਬਾਬਰੀ ਮਸਜਿਦ ਮਾਮਲੇ 'ਚ ਸਰਬਸੰਮਤੀ ਦੇ ਨਾਲ ਫੈਸਲਾ ਸੁਣਾਇਆ ਸੀ। ਇਸ ਦੇ ਤਹਿਤ ਅਯੁੱਧਿਆ ਦੇ ਵਿੱਚ 2.77 ਏਕੜ ਦੀ ਪੂਰੀ ਵਿਵਾਦਿਤ ਜ਼ਮੀਨ ਰਾਮ ਮੰਦਰ ਦੇ ਨਿਰਮਾਣ ਦੇ ਲਈ ਦਿੱਤੀ ਗਈ ਤੇ ਮਸਜਿਦ ਬਣਾਉਣ ਦੇ ਲਈ ਮੁਸਲਿਮ ਧਿਰ ਨੂੰ 5 ਏਕੜ ਬਦਲਵੀਂ ਜਿਹੜੀ ਬਦਲੇ ਦੇ ਵਿੱਚ ਹੋਰ ਥਾਂ ਜ਼ਮੀਨ ਦੇਣ ਦਾ ਫੈਸਲਾ ਸੁਣਾਇਆ ਗਿਆ। ਇੱਕ ਪਾਸੇ ਅਯੁੱਧਿਆ ਦੇ ਵਿੱਚ ਰਾਮ ਮੰਦਰ ਦੇ ਨਿਰਮਾਣ ਤੋਂ ਬਾਅਦ ਲੋਕਾਂ ਦੇ ਲਈ ਖੁੱਲ੍ਹਿਆਂ ਨੂੰ ਜਲਦੀ ਹੀ 1 ਸਾਲ ਪੂਰਾ ਹੋਣ ਵਾਲਾ ਹੈ ਰਾਮ ਮੰਦਰ ਨੂੰ ਖੁੱਲ੍ਹਿਆਂ, ਪਰ ਦੂਜੇ ਪਾਸੇ ਧਨੀਪੁਰ ਦੇ ਵਿੱਚ ਨਵੀਂ ਮਸਜਿਦ ਦੀ ਉਸਾਰੀ ਦਾ ਕੰਮ ਵੀ ਅਜੇ ਸ਼ੁਰੂ ਨਹੀਂ ਹੋਇਆ। ਉੱਤਰ ਪ੍ਰਦੇਸ਼ ਦੇ ਜਿਹੜਾ ਗੋਰਖਪੁਰ ਅਯੁੱਧਿਆ ਲਖਨਊ ਹਾਈਵੇ ਦੇ ਉੱਤੇ ਰੌਨਹੀ ਥਾਣੇ ਦੇ ਨੇੜਲੇ ਰਾਹ ਦੇ ਉੱਤੇ ਧਨੀਪੁਰ ਪਿੰਡ ਪੈਂਦਾ ਹੈ। ਇਸ ਪਿੰਡ ਦੇ ਵਿੱਚ ਮਸਜਿਦ ਦੀ ਪ੍ਰਸਤਾਵਿਤ ਜਗ੍ਹਾ ਹਾਈਵੇ ਤੋਂ 200 ਮੀਟਰ ਦੂਰ ਹੈ, ਪਰ ਉੱਥੇ ਪਹੁੰਚ ਕੇ ਦੇਖਿਆ ਤਾਂ ਕੁਝ ਲੋਕ ਮਸਜਿਦ ਦੇ ਲਈ ਦਿੱਤੀ ਗਈ ਥਾਂ ਦੇ ਉੱਤੇ ਜਿਹੜਾ ਟੈਟ ਟੈਟ ਸੁਕਾਉਂਦੇ ਨਜ਼ਰ ਆਏ ਨੇ। ਕਿਸਾਨ ਆਪਣੇ ਪਸ਼ੂ ਚਾਰ ਰਹੇ ਨੇ ਤੇ ਕੁਝ ਸ਼ਰਧਾਲੂ ਖੇਤ ਦੇ ਵਿਚਕਾਰ ਇੱਕ ਦਰਗਾਹ ਵੱਲ ਆ ਰਹੇ ਸਨ। ਸੁੰਨੀ ਸੈਂਟਰਲ ਵਕਫ ਬੋਰਡ ਨੇ ਕੀ ਕਿਹਾ ਇਹਦੇ ਬਾਰੇ? ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਸਰਕਾਰ ਨੇ 2020 ਦੇ ਵਿੱਚ ਸੁੰਨੀ ਸੈਂਟਰਲ ਵਕਫ ਬੋਰਡ ਨੂੰ ਮਸਜਿਦ ਬਣਾਉਣ ਦੇ ਲਈ ਜ਼ਮੀਨ ਦਿੱਤੀ ਸੀ। ਇਸ ਤੋਂ ਬਾਅਦ ਬੋਰਡ ਨੇ ਇੰਡੋ ਇਸਲਾਮਿਕ ਕਲਚਰਲ ਫਾਊਂਡੇਸ਼ਨ ਜਿਹੜੀ ਹੈ IICF ਦੇ ਨਾਂ ਹੀ ਇੱਕ ਟਰਸਟ ਬਣਾਈ ਸੀ।
ਫਾਊਂਡੇਸ਼ਨ ਦੇ ਜਿਹੜੇ ਪ੍ਰਧਾਨ ਨੇ ਜ਼ੁਫਰ ਫਾਰੂਕੀ ਦਾ ਕਹਿਣਾ ਹੈ ਕਿ ਫੰਡਾਂ ਦੀ ਘਾਟ ਦੇ ਕਾਰਨ ਉਸਾਰੀ ਦਾ ਕੰਮ ਸ਼ੁਰੂ ਨਹੀਂ ਹੋ ਸਕਿਆ। ਹਾਲਾਂਕਿ ਫੰਡ ਇਕੱਠੇ ਕਰਨ ਦੇ ਲਈ ਇੱਕ ਕਮੇਟੀ ਵੀ ਬਣਾਈ ਗਈ ਸੀ, ਪਰ ਇਸ ਸਾਲ ਸਤੰਬਰ ਦੇ ਵਿੱਚ ਇਸ ਨੂੰ ਭੰਗ ਕਰ ਦਿੱਤਾ ਗਿਆ। IICF ਦੇ ਸਕੱਤਰ ਅਤਹਰ ਹੁਸੈਨ ਦਾ ਕਹਿਣਾ ਕਿ ਫੰਡ ਜੁਟਾਉਣ ਦੇ ਲਈ ਜੋ ਕਮੇਟੀ ਬਣਾਈ ਗਈ ਸੀ, ਉਹ ਆਪਣਾ ਕੰਮ ਸਹੀ ਢੰਗ ਦੇ ਨਾਲ ਨਹੀਂ ਕਰ ਪਾ ਰਹੀ ਸੀ। ਭੰਗ ਕੀਤੀ ਕਮੇਟੀ ਦੇ ਵਿੱਚ ਹਾਜੀ ਅਰਾਫਾਤ ਸ਼ੇਖ ਵੀ ਸ਼ਾਮਲ ਨੇ। ਉਹਨਾਂ ਨੂੰ ਫੰਡ ਇਕੱਠਾ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। BBC ਦੇ ਨਾਲ ਮੁੰਬਈ ਦੇ ਰਹਿਣ ਵਾਲੇ ਹਾਜੀ ਅਰਾਫਾਤ ਸ਼ੇਖ ਦੇ ਨਾਲ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਇਸ ਮਾਮਲੇ ਦੇ ਉੱਤੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰਤਾ। ਉਹਨਾਂ ਕਿਹਾ ਕਿ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸੁੰਨੀ ਕੇਂਦਰੀ ਵਕਫ ਬੋਰਡ ਦੇ ਜਿਹੜੇ ਨੇ ਚੇਅਰਮੈਨ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਧਨੀਪੁਰ ਦੇ ਵਿੱਚ ਕੀ ਹੋ ਰਿਹਾ ਹੈ? IICF trust ਦੇ ਮੁਤਾਬਕ ਧਨੀਪੁਰ ਦੇ ਵਿੱਚ ਇੱਕ ਮਸਜਿਦ ਦੇ ਨਾਲ-ਨਾਲ ਇੱਕ ਅਤਿ ਆਧੁਨਿਕ ਕੈਂਸਰ ਹਸਪਤਾਲ ਹੈ। 1857 ਦੇ ਪਹਿਲੇ ਸੁਤੰਤਰਤਾ ਸੰਗਰਾਮ ਨੂੰ ਸਾਂਭਣ ਦੇ ਲਈ ਇੱਕ ਅਜਾਇਬ ਘਰ ਬਣਾਇਆ ਜਾਵੇਗਾ। ਅਜਾਇਬ ਘਰ ਦਾ ਨਾਮ ਜਿਹੜਾ ਹੈ 1857 ਦੀ ਪਹਿਲੇ ਆਜ਼ਾਦੀ ਸੰਗਰਾਮ ਦੇ ਨਾਇਕ ਅਤੇ ਫੈਜ਼ਾਬਾਦ ਦੇ ਰਹਿਣ ਵਾਲੇ ਮੌਲਵੀ ਅਹਿਮਦ ਉੱਲਾ ਸ਼ਾਹ ਦੀ ਯਾਦ ਦੇ ਵਿੱਚ ਰੱਖੇ ਜਾਣ ਦਾ ਫੈਸਲਾ ਕੀਤਾ ਗਿਆ ਹੈ। ਫਾਊਂਡੇਸ਼ਨ ਦੇ ਚੇਅਰਮੈਨ ਜ਼ੁਫਰ ਫਾਰੂਕੀ ਨੇ ਦੱਸਿਆ ਕਿ ਮਸਜਿਦ ਦੇ ਨਿਰਮਾਣ ਦੇ ਲਈ 100 ਕਰੋੜ ਰੁਪਏ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਬਾਕੀ ਪ੍ਰੋਜੈਕਟਾਂ ਦੇ ਉੱਤੇ ਕਰੀਬ 400 ਕਰੋੜ ਰੁਪਏ ਦੀ ਲਾਗਤ ਆ ਸਕਦੀ ਹੈ। ਫਾਰੂਕੀ ਮੁਤਾਬਕ ਇਹਨਾਂ ਪ੍ਰੋਜੈਕਟਾਂ ਨੂੰ ਜਿਹੜਾ ਚਲਾਉਣ ਦੇ ਲਈ ਹੋਰ ਸ਼ੁਰੂਆਤੀ ਪੂੰਜੀ ਦੀ ਵੀ ਲੋੜ ਪਏਗੀ। ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀ ਹੈ? ਟਰੱਸਟ ਜਿਹੜਾ ਹੈ ਚੈਰੀਟੇਬਲ ਮਾਡਲ ਦੇ ਉੱਤੇ ਹਸਪਤਾਲ ਚਲਾਉਣ ਵਾਲੇ ਲੋਕਾਂ ਦੇ ਨਾਲ ਵੀ ਸੰਪਰਕ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਅੱਗੇ ਆਏ ਨੇ। ਫਾਰੂਕੀ ਨੇ ਕਿਹਾ ਕਿ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕ ਦਾਨ ਕਰਨ ਦੇ ਚਾਹਵਾਨ ਨੇ। ਇਸ ਦੇ ਲਈ ਅਸੀਂ FCRA, ਜਾਣੀ ਕਿ ਵਿਦੇਸ਼ੀ ਯੋਗਦਾਨ ਰੈਗੂਲੇਸ਼ਨ ਐਕਟ ਦੇ ਤਹਿਤ ਅਰਜ਼ੀ ਦਿੱਤੀ ਹੈ। ਇਸ ਤੋਂ ਬਾਅਦ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ। ਅਸੀਂ ਹੋਰ ਜ਼ਮੀਨ ਦੀ ਭਾਲ ਕਰ ਰਹੇ ਹਾਂ, ਪਰ ਇਹ ਉਦੋਂ ਹੀ ਸੰਭਵ ਹੋਵੇਗਾ ਜਦੋਂ ਪੈਸਾ ਆ ਜਾਏਗਾ। ਮਸਜਿਦ ਦਾ ਨਕਸ਼ਾ ਵੀ ਦੋ ਵਾਰ ਬਣਾਇਆ ਗਿਆ। ਪਹਿਲੀ ਵਾਰ ਦਿੱਲੀ ਦੇ ਪ੍ਰੋਫੈਸਰ SM Akhtar ਨੇ ਨਕਸ਼ਾ ਤਿਆਰ ਕੀਤਾ, ਪਰ ਬਾਅਦ ਦੇ ਵਿੱਚ ਕਿਸੇ ਹੋਰ ਨੂੰ ਨਕਸ਼ਾ ਬਣਾਉਣ ਦੇ ਲਈ ਕਿਹਾ ਗਿਆ। ਪ੍ਰੋਫੈਸਰ ਅਖਤਰ ਦਾ ਕਹਿਣਾ ਹੈ ਕਿ ਕਮੇਟੀ ਨੇ ਉਹਨਾਂ ਦਾ ਨਕਸ਼ਾ ਕਿਉਂ ਖਾਰਜ ਕੀਤਾ ਹੈ, ਇਹ ਤਾਂ ਉਹੀ ਲੋਕ ਹੀ ਦੱਸ ਸਕਦੇ ਨੇ। ਫੰਡਾਂ ਦੀ ਘਾਟ ਦੇ ਬਾਰੇ IICF ਦੇ ਸਕੱਤਰ ਅਤਹਰ ਹੁਸੈਨ ਦਾ ਕਹਿਣਾ ਹੈ ਕਿ ਸ਼ੁਰੂ ਦੇ ਵਿੱਚ ਆਏ ਪੈਸੇ ਦੇ ਨਾਲ ਕੋਵਿਡ ਦੇ ਦੌਰਾਨ ਧਨੀਪੁਰ ਤੋਂ ਇੱਕ ਐਂਬੂਲੈਂਸ ਸੇਵਾ ਸ਼ੁਰੂ ਕਰ ਦਿੱਤੀ ਗਈ।
ਪਰ ਬੋਰਡ ਨੇ ਕਿੰਨੇ ਪੈਸੇ ਦਿੱਤੇ ਨੇ, ਇਸ ਦੀ ਜਾਣਕਾਰੀ ਨਹੀਂ ਦਿੱਤੀ ਗਈ। ਅਯੁੱਧਿਆ ਦੇ ਵਿੱਚ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਅਰਸ਼ ਅਫਜ਼ਲ ਖਾਨ ਕਹਿੰਦੇ ਨੇ ਕਿ ਟਰੱਸਟ ਨੂੰ ਆਪਣਾ ਕੰਮ ਸ਼ੁਰੂ ਕਰਨ ਦੇਣਾ ਚਾਹੀਦਾ ਸੀ, ਉਸ ਤੋਂ ਬਾਅਦ ਉਹਨਾਂ ਨੂੰ ਲੋਕਾਂ ਨੂੰ ਪੈਸੇ ਦੀ ਜਿਹੜੀ ਹੈ ਅਪੀਲ ਕਰਨੀ ਚਾਹੀਦੀ ਸੀ। ਸ਼ੁਰੂ ਦੇ ਵਿੱਚ ਕੁਝ ਵੱਡੇ ਹਸਪਤਾਲ ਮਾਲਕਾਂ ਨੇ ਆਪਣੀ ਦਿਲਚਸਪੀ ਦਿਖਾਈ ਸੀ, ਪਰ ਦੇਰੀ ਕਾਰਨ ਸ਼ਾਇਦ ਹੁਣ ਲੋਕਾਂ ਦੇ ਵਿੱਚ ਪਹਿਲਾਂ ਵਰਗਾ ਉਤਸ਼ਾਹ ਨਹੀਂ ਰਿਹਾ ਹੈ। ਪਰ ਫਾਰੂਕੀ ਦਾ ਕਹਿਣਾ ਹੈ ਕਿ ਪੈਸਾ ਇਕੱਠਾ ਕਰਨ ਦੇ ਲਈ ਹਰ ਸੂਬੇ ਵਿੱਚ ਵਲੰਟੀਅਰ ਬਣਾਏ ਜਾ ਰਹੇ ਨੇ ਤੇ ਕਰਾਊਡ ਫੰਡਿੰਗ ਬਾਰੇ ਵੀ ਜਿਹੜਾ ਸੋਚਿਆ ਜਾ ਰਿਹਾ ਹੈ। ਅਯੁੱਧਿਆ ਦੇ ਵਿੱਚ ਮੰਦਰ ਦੀ ਸਥਾਪਨਾ ਨੂੰ 1 ਸਾਲ ਹੋਣ ਵਾਲਾ ਹੈ, ਪਰ ਅਜੇ ਤੱਕ ਮਸਜਿਦ ਦਾ ਨਾ ਬਣਾਏ ਜਾਣ ਬਾਰੇ ਅਸੀਂ ਭਾਜਪਾ ਨੇਤਾ ਦੇ ਨਾਲ ਵੀ ਗੱਲ ਕੀਤੀ ਹੈ। ਇਸ ਬਾਰੇ ਉੱਤਰ ਪ੍ਰਦੇਸ਼ ਘੱਟ ਗਿਣਤੀ ਮੋਰਚਾ ਦੇ ਪ੍ਰਧਾਨ ਕੁੰਵਰ ਬਾਸਿਤ ਅਲੀ ਨੇ ਕਿਹਾ ਹੈ ਕਿ ਫਾਊਂਡੇਸ਼ਨ ਇਸ ਕੰਮ ਦੇ ਵਿੱਚ ਲੱਗੀ ਹੋਈ ਹੈ ਤੇ ਜਲਦੀ ਹੀ ਮਸਜਿਦ ਬਣਾਉਣ ਦਾ ਕੰਮ ਸ਼ੁਰੂ ਹੋ ਜਾਏਗਾ। ਕਈ ਦੋਸਤਾਂ ਨੇ ਇਸ ਦੇ ਲਈ ਪੈਸੇ ਦਾ ਯੋਗਦਾਨ ਪਾਇਆ ਤੇ ਮਸਜਿਦ ਨੂੰ ਤਕਰੀਬਨ 1 ਕਰੋੜ ਰੁਪਏ ਮਿਲ ਚੁੱਕੇ ਨੇ। ਅਸਲ ਸਥਿਤੀ ਕੀ ਹੈ? ਸਰਕਾਰ ਨੇ ਸਾਲ 2020 ਦੇ ਵਿੱਚ ਪਿੰਡ ਧਨੀਪੁਰ ਦੇ ਵਿੱਚ ਮਸਜਿਦ ਲਈ ਜ਼ਮੀਨ ਦਿੱਤੀ ਸੀ, ਪਰ ਇੰਨੇ ਸਾਲ ਬੀਤ ਜਾਣ ਤੇ ਵੀ ਜ਼ਮੀਨ ਤੇ ਕੋਈ ਕੰਮ ਸ਼ੁਰੂ ਨਹੀਂ ਹੋ ਸਕਿਆ। ਸਿਰਫ ਕਈ ਥਾਵਾਂ ਦੇ ਉੱਤੇ ਬੋਰਡ ਹੀ ਲੱਗੇ ਦਿਸੇ ਨੇ। ਦੂਜੇ ਪਾਸੇ ਅਯੁੱਧਿਆ ਦੇ ਵਿੱਚ ਰਾਮ ਮੰਦਰ ਦੇ ਉਦਘਾਟਨੀ ਸਮਾਗਮ ਤੋਂ ਬਾਅਦ ਬਾਕੀ ਰਹਿੰਦੇ ਨਿਰਮਾਣ ਕਾਰਜ ਤੇਜ਼ੀ ਦੇ ਨਾਲ ਚੱਲ ਰਹੇ ਨੇ। ਰਾਮ ਮੰਦਰ ਦੇ ਨਿਰਮਾਣ ਦੇ ਉੱਤੇ ਤਕਰੀਬਨ 1800 ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ। ਅਯੁੱਧਿਆ ਦੇ ਵਿੱਚ ਰਾਮ ਮੰਦਰ ਤੱਕ ਰਾਮ ਮਾਰਗ ਬਣਾਇਆ ਗਿਆ ਹੈ। ਸਰਕਾਰ ਦੇ ਵੱਲੋਂ ਅਯੁੱਧਿਆ ਦਾ ਸੁੰਦਰੀਕਰਨ ਵੀ ਕੀਤਾ ਗਿਆ, ਜਿਸ ਦੇ ਲਈ ਸਰਕਾਰ ਨੇ ਵੱਖਰਾ ਫੰਡ ਅਲਾਟ ਕੀਤਾ ਸੀ। ਤੇ ਭਾਈ ਮਸਜਿਦ ਦੇ ਉੱਤੇ ਵੀ ਕਰ ਦਿੰਦੇ ਤਾਂ ਫਿਰ ਹੋਰ ਬੱਲੇ ਬੱਲੇ ਹੋ ਜਾਂਦੀ। ਸਰਕਾਰ ਨੇ ਸ਼ਰਧਾਲੂਆਂ ਦੀ ਆਮਦ ਦੇ ਲਈ ਹਵਾਈ ਅੱਡਾ ਚਾਲੂ ਕੀਤਾ, ਨਵਾਂ ਬੱਸ ਸਟੈਂਡ ਬਣਵਾਇਆ, ਰੇਲਵੇ ਦੇ ਵਿਸਤਾਰ ਦਾ ਕੰਮ ਚੱਲ ਰਿਹਾ। ਇਸ ਸਾਲ ਦੇ ਬਜਟ ਦੇ ਵਿੱਚ ਅਯੁੱਧਿਆ ਦੇ ਵਿਕਾਸ ਦੇ ਲਈ 100 ਕਰੋੜ ਰੁਪਏ ਦਿੱਤੇ ਗਏ। ਹਵਾਈ ਅੱਡੇ ਦੇ ਵਿਸਤਾਰ ਦੇ ਲਈ 150 ਕਰੋੜ ਰੁਪਏ ਦਿੱਤੇ ਗਏ। ਹਾਲਾਂਕਿ ਟਰੱਸਟ ਦੇ ਸਕੱਤਰ ਅਤਹਰ ਹੁਸੈਨ ਦਾ ਕਹਿਣਾ ਹੈ ਕਿ ਦੋਵਾਂ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਰਾਮ ਮੰਦਰ ਦੀਆਂ ਤਿਆਰੀਆਂ ਕਈ ਦਹਾਕਿਆਂ ਤੋਂ ਚੱਲ ਰਹੀਆਂ ਸਨ ਤੇ ਸਰਕਾਰ ਵੀ ਇਸ ਦੇ ਵਿੱਚ ਖਾਸ ਦਿਲਚਸਪੀ ਲੈ ਰਹੀ ਹੈ। ਪਿੰਡ ਧਨੀਪੁਰ ਦੇ ਕਈ ਹੋਰ ਮਸਜਿਦ ਬਾਰੇ ਗੱਲ ਕਰਨ ਤੋਂ ਝਿਜਕਦੇ ਨੇ, ਪਰ ਸਥਾਨਕ ਨਿਵਾਸੀ ਮੁਹੰਮਦ ਇਸਲਾਮ ਦਾ ਕਹਿਣਾ ਹੈ ਕਿ ਮਸਜਿਦ ਦਾ ਕੰਮ ਸ਼ੁਰੂ ਕੀਤੇ ਜਾਣ ਸੰਬੰਧੀ ਕਈ ਵਾਰ ਜਿਹੜਾ ਤਰੀਕਾਂ ਦੱਸੀਆਂ ਗਈਆਂ, ਪਰ ਕੰਮ ਸ਼ੁਰੂ ਨਹੀਂ ਹੋ ਸਕਿਆ। ਪਹਿਲਾਂ ਕਮੇਟੀ ਦੇ ਲੋਕ 15 ਅਗਸਤ ਅਤੇ 26 ਜਨਵਰੀ ਨੂੰ ਝੰਡਾ ਲਹਿਰਾਉਣ ਦੇ ਲਈ ਆਉਂਦੇ ਸਨ, ਪਰ ਇਸ ਵਾਰ ਉਹ ਵੀ ਨਹੀਂ ਆਏ ਨੇ। ਇਸ ਦੇ ਲਈ ਪਿੰਡ ਰਾਮ ਮੰਦਰ ਬਣ ਗਿਆ, ਹੁਣ ਕੀ ਕਰਨਾ ਆ ਕੇ। ਇਸ ਦੇ ਲਈ ਪਿੰਡ ਵਾਸੀਆਂ ਨੇ ਖੁਦ ਝੰਡਾ ਲਹਿਰਾਇਆ। ਮੁਹੰਮਦ ਇਸਲਾਮ ਦਾ ਕਹਿਣਾ ਹੈ ਕਿ ਜੇਕਰ ਕੋਈ ਹਸਪਤਾਲ ਬਣਦਾ ਹੈ ਤਾਂ ਇਸ ਦੇ ਨਾਲ ਇਲਾਕੇ ਦੇ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ ਤੇ ਉਹਨਾਂ ਨੂੰ ਲਖਨਊ ਜਾਣ ਦੇ ਲਈ 4 ਤੋਂ 6 ਘੰਟੇ ਦਾ ਸਫ਼ਰ ਨਹੀਂ ਕਰਨਾ ਪਵੇਗਾ।
ਲੋਕਾਂ ਦੀ ਰਾਏ ਕੀ ਹੈ ਇਸ ਦੇ ਬਾਰੇ? ਧਨੀਪੁਰ ਦੇ ਵਿੱਚ ਬਣਨ ਵਾਲੀ ਮਸਜਿਦ ਦੇ ਬਾਰੇ ਆਲ ਇੰਡੀਆ ਮਿਲੀ ਕੌਂਸਲ ਜਿਹੜੀ ਹੈ ਦੇ ਜਨਰਲ ਸਕੱਤਰ ਖਾਲਿਕ ਅਹਿਮਦ ਖਾਨ ਕਹਿੰਦੇ ਨੇ ਕਿ ਜ਼ਮੀਨ ਸੁੰਨੀ ਸੈਂਟਰਲ ਵਕਫ ਬੋਰਡ ਨੂੰ ਦਿੱਤੀ ਗਈ ਹੈ ਤੇ ਉਸਾਰੀ ਸ਼ੁਰੂ ਕਰਨਾ ਉਹਨਾਂ ਦਾ ਕੰਮ ਹੈ। ਖਾਨ ਕਹਿੰਦੇ ਨੇ ਕਿ ਜੇਕਰ ਇੱਥੋਂ ਦੇ ਲੋਕਾਂ ਦੇ ਵਿੱਚ ਜ਼ਮੀਨ ਮਿਲੀ ਹੁੰਦੀ ਤਾਂ ਹੁਣ ਤੱਕ ਮਸਜਿਦ ਬਣ ਚੁੱਕੀ ਹੁੰਦੀ। ਉਹ ਸਵਾਲ ਕਰਦੇ ਨੇ, ਬਾਬਰੀ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਨ ਵਾਲਿਆਂ ਲਈ ਇੱਕ ਮਸਜਿਦ ਬਣਾਈ ਜਾਣੀ ਸੀ, ਪਰ ਇੰਨੀ ਦੂਰ ਕੌਣ ਜਾ ਕੇ 5 ਵਾਰ ਨਮਾਜ਼ ਪੜ੍ਹੇਗਾ? ਇਸ ਸਾਲ ਦੇ ਸ਼ੁਰੂ ਦੇ ਵਿੱਚ ਬਾਬਰੀ ਮਸਜਿਦ ਜ਼ਮੀਨ ਵਿਵਾਦ ਮਾਮਲੇ 'ਚ ਧਿਰ ਰਹੇ ਇਕਬਾਲ ਅੰਸਾਰੀ ਨੇ ਵੀ ਮਸਜਿਦ ਦਾ ਕੰਮ ਨਾ ਹੋ ਸਕਣ ਤੇ ਨਾਰਾਜ਼ਗੀ ਜ਼ਾਹਰ ਕੀਤੀ ਸੀ। ਗੱਲਬਾਤ ਦੇ ਦੌਰਾਨ ਵਕਫ ਬੋਰਡ ਨੂੰ ਮਸਜਿਦ ਬਣਾਉਣ ਦੇ ਲਈ ਜ਼ਮੀਨ ਮਿਲ ਗਈ ਹੈ, ਇਸ ਦੇ ਲਈ ਕੰਮ ਅਜੇ ਸ਼ੁਰੂ ਨਹੀਂ ਹੋਇਆ ਤੇ ਇਸ ਤੇ ਕੋਈ ਕਾਰਵਾਈ ਵੀ ਨਹੀਂ ਕੀਤੀ ਜਾ ਰਹੀ ਹੈ। ਵਕਫ ਬੋਰਡ ਨੇ ਜ਼ਮੀਨ ਦਾ ਕਬਜ਼ਾ ਲੈ ਲਿਆ, ਹੁਣ ਮਸਜਿਦ ਦਾ ਕੰਮ ਪੂਰਾ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੈ। ਜਦੋਂ ਤੱਕ ਮਸਜਿਦ ਅਯੁੱਧਿਆ ਦੇ ਵਿੱਚ ਸੀ, ਅਸੀਂ ਇਸ ਦੀ ਜਿਹੜੀ ਦੇਖਭਾਲ ਕਰਦੇ ਸੀ। ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਸੂਬਾ ਪ੍ਰਧਾਨ ਨਜ਼ਮੂਲ ਹਸਨ ਗਨੀ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਜ਼ਮੀਨ ਮਿਲੀ ਹੈ ਉਹਨਾਂ ਨੂੰ ਇੱਥੋਂ ਦੇ ਲੋਕਾਂ ਦੇ ਨਾਲ ਗੱਲ ਕਰਕੇ ਕੰਮ ਸ਼ੁਰੂ ਕਰਨਾ ਚਾਹੀਦਾ ਹੈ, ਪਰ ਉਹਨਾਂ ਦੇ ਵਿੱਚ ਦਿਲਚਸਪੀ ਹੀ ਘੱਟ ਜਾਪਦੀ ਹੈ। ਅਯੁੱਧਿਆ ਦੇ ਰਹਿਣ ਵਾਲੇ ਕਾਸ਼ਾਨ ਅਹਿਮਦ ਦਾ ਕਹਿਣਾ ਹੈ ਕਿ ਸਰਕਾਰ ਨੇ ਅਜੇ ਤੱਕ ਕੋਈ ਕਾਗਜ਼ ਨਹੀਂ ਦਿੱਤਾ ਹੈ। ਇੱਥੋਂ ਤੱਕ ਕਿ ਕੋਈ ਵੀ ਸਰਕਾਰੀ ਮੁਲਾਜ਼ਮ ਕੁਝ ਦੱਸਣ ਲਈ ਨਹੀਂ ਆਇਆ ਹੈ। ਜੇਕਰ ਕੰਮ ਸ਼ੁਰੂ ਹੋ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਰੁਕਾਵਟਾਂ ਆ ਸਕਦੀਆਂ ਨੇ। ਕੀ ਸੀ ਅਯੁੱਧਿਆ ਵਿਵਾਦ ਅਸਲ 'ਚ? ਸਾਲ 2019 ਦੇ ਵਿੱਚ ਫੈਸਲਾ ਆਉਣ ਤੋਂ ਪਹਿਲਾਂ ਅਯੁੱਧਿਆ ਵਿਵਾਦ ਦਾ ਇਤਿਹਾਸ ਲਗਭਗ 150 ਸਾਲ ਪੁਰਾਣਾ ਹੈ। 1528 ਦੇ ਵਿੱਚ ਅਯੁੱਧਿਆ 'ਚ ਇੱਕ ਅਜਿਹੀ ਜਗ੍ਹਾ ਦੇ ਉੱਤੇ ਇੱਕ ਮਸਜਿਦ ਦਾ ਨਿਰਮਾਣ ਕੀਤਾ ਗਿਆ, ਜਿਸ ਨੂੰ ਬਹੁਤ ਸਾਰੇ ਹਿੰਦੂ ਭਗਵਾਨ ਰਾਮ ਦਾ ਜਨਮ ਸਥਾਨ ਮੰਨਦੇ ਨੇ। 1853 ਦੇ ਵਿੱਚ ਪਹਿਲੀ ਵਾਰ ਇਸ ਸਥਾਨ ਦੇ ਉੱਤੇ ਨੇੜੇ ਫਿਰਕੂ ਦੰਗੇ ਹੋਏ। ਮੰਨਿਆ ਜਾਂਦਾ ਹੈ ਕਿ ਮੁਗਲ ਬਾਦਸ਼ਾਹ ਬਾਬਰ ਨੇ ਇਸ ਮਸਜਿਦ ਦਾ ਨਿਰਮਾਣ ਕਰਵਾਇਆ ਸੀ, ਜਿਸ ਕਾਰਨ ਇਸ ਨੂੰ ਬਾਬਰੀ ਮਸਜਿਦ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ। 1859 ਵਿੱਚ ਜਿਹੜਾ ਸੀ ਬ੍ਰਿਟਿਸ਼ ਸ਼ਾਸਕਾਂ ਨੇ ਵਿਵਾਦਿਤ ਜਗ੍ਹਾ ਦੇ ਉੱਤੇ ਵਾੜ ਲਗਾ ਦਿੱਤੀ ਗਈ ਸੀ ਤੇ ਮੁਸਲਮਾਨਾਂ ਨੂੰ ਕੰਪਲੈਕਸ ਦੇ ਅੰਦਰਲੇ ਹਿੱਸੇ ਦੇ ਵਿੱਚ ਨਮਾਜ਼ ਅਦਾ ਕਰਨ ਦੀ ਇਜਾਜ਼ਤ ਸੀ ਤੇ ਹਿੰਦੂਆਂ ਨੂੰ ਬਾਹਰੀ ਹਿੱਸੇ ਦੇ ਵਿੱਚ ਪ੍ਰਾਰਥਨਾ ਕਰਨ ਦੀ ਇਜਾਜ਼ਤ। 1949 ਮਸਜਿਦ ਦੇ ਵਿੱਚ ਭਗਵਾਨ ਰਾਮ ਦੀਆਂ ਮੂਰਤੀਆਂ ਮਿਲੀਆਂ। ਕਥਿਤ ਤੌਰ ਦੇ ਉੱਤੇ ਕੁਝ ਹਿੰਦੂਆਂ ਨੇ ਇਹ ਮੂਰਤੀਆਂ ਉੱਥੇ ਰੱਖੀਆਂ ਸਨ। ਮੁਸਲਮਾਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਦੋਵਾਂ ਧਿਰਾਂ ਨੇ ਅਦਾਲਤ ਦੇ ਵਿੱਚ ਕੇਸ ਦਾਇਰ ਕਰ ਦਿੱਤਾ ਸੀ। ਸਰਕਾਰ ਨੇ ਇਸ ਸਥਾਨ ਨੂੰ ਵਿਵਾਦਿਤ ਐਲਾਨ ਕਰਕੇ ਜਿਹੜਾ ਸੀ ਜਿੰਦਾ ਲਾ ਦਿੱਤਾ ਸੀ। 1984 ਦੇ ਵਿੱਚ ਜਿਹੜਾ ਸੀ ਵਿਸ਼ਵ ਹਿੰਦੂ ਪਰਿਸ਼ਦ ਦੀ ਅਗਵਾਈ ਦੇ ਵਿੱਚ ਭਗਵਾਨ ਰਾਮ ਦੇ ਜਨਮ ਸਥਾਨ ਨੂੰ ਆਜ਼ਾਦ ਕਰਵਾਉਣ ਦੇ ਯਤਨ, ਰੱਬ ਨੂੰ ਵੀ ਆਜ਼ਾਦ ਕਰਾਉਣ ਲੱਗ ਪਈ ਸੀ, ਦੇਖੋ ਰੱਬ ਨੂੰ ਹੀ ਅੰਦਰ ਬੰਦ ਕਰ ਦਿੱਤਾ, ਦੇਖ ਲਓ।
ਲੋਕਾਂ ਨੇ ਵੀ ਤੇ ਅਦਾਲਤਾਂ ਨੇ ਵੀ ਤੇ ਸਿਆਸੀ ਲੋਕਾਂ ਨੇ ਵੀ, ਜਿਨ੍ਹਾਂ ਨੇ ਇਸ ਦੁਨੀਆ ਦੇ ਉੱਤੇ ਰੱਬ ਲਿਆਂਦਾ। 1984 ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਅਗਵਾਈ ਦੇ ਵਿੱਚ ਭਗਵਾਨ ਰਾਮ ਦੇ ਜਨਮ ਸਥਾਨ ਨੂੰ ਆਜ਼ਾਦ ਕਰਵਾਉਣ ਦੇ ਯਤਨ ਕੀਤੇ ਗਏ ਤੇ ਉੱਥੇ ਰਾਮ ਮੰਦਰ ਬਣਾਉਣ ਦੇ ਲਈ ਕਮੇਟੀ ਦਾ ਗਠਨ ਕੀਤਾ ਗਿਆ। ਬਾਅਦ ਦੇ ਵਿੱਚ ਇਸ ਮੁਹਿੰਮ ਦੀ ਜਿਹੜੀ ਸੀ ਅਗਵਾਈ ਭਾਰਤੀ ਜਨਤਾ ਪਾਰਟੀ ਦੇ ਉੱਘੇ ਆਗੂ ਲਾਲ ਕ੍ਰਿਸ਼ਨ ਅਡਵਾਨੀ ਨੇ ਕੀਤੀ ਸੀ। 1986 ਦੇ ਵਿੱਚ ਜ਼ਿਲ੍ਹਾ ਅਦਾਲਤ ਨੇ ਹਿੰਦੂਆਂ ਦੇ ਲਈ ਨਮਾਜ਼ ਅਦਾ ਕਰਨ ਦੇ ਲਈ ਵਿਵਾਦਤ ਮਸਜਿਦ ਦੇ ਦਰਵਾਜ਼ੇ ਦੇ ਉੱਤੇ ਤਾਲਾ ਲਗਾਉਣ ਦਾ ਹੁਕਮ ਦੇ ਦਿੱਤਾ। ਇਸ ਦੇ ਵਿਰੋਧ ਦੇ ਵਿੱਚ ਮੁਸਲਮਾਨਾਂ ਨੇ ਬਾਬਰੀ ਮਸਜਿਦ ਸੰਘਰਸ਼ ਕਮੇਟੀ ਦਾ ਗਠਨ ਕੀਤਾ। 1989 ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਨੇ ਰਾਮ ਮੰਦਰ ਦੀ ਉਸਾਰੀ ਲਈ ਮੁਹਿੰਮ ਤੇਜ਼ ਕੀਤੀ ਤੇ ਵਿਵਾਦ ਜਗ੍ਹਾ ਦੇ ਨੇੜੇ ਰਾਮ ਮੰਦਰ ਦੀ ਨੀਂਹ ਰੱਖ ਦਿੱਤੀ। 1990 ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਵਰਕਰਾਂ ਨੇ ਬਾਬਰੀ ਮਸਜਿਦ ਨੂੰ ਕੁਝ ਨੁਕਸਾਨ ਵੀ ਪਹੁੰਚਾਇਆ। ਤਤਕਾਲੀ ਪ੍ਰਧਾਨ ਮੰਤਰੀ ਸਨ ਚੰਦਰ ਸ਼ੇਖਰ ਨੇ ਇਸ ਵਿਵਾਦ ਨੂੰ ਗੱਲਬਾਤ ਦੇ ਰਾਹੀਂ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਨਹੀਂ ਮਿਲ ਸਕੀ। 1992 ਵਿਸ਼ਵ ਹਿੰਦੂ ਪਰਿਸ਼ਦ, ਸ਼ਿਵ ਸੈਨਾ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ 6 ਦਸੰਬਰ ਅੱਜ ਦੇ ਦਿਨ ਨੂੰ ਬਾਬਰੀ ਮਸਜਿਦ ਨੂੰ ਢਾਹ ਦਿੱਤਾ ਤੇ ਇਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹਿੰਦੂਆਂ ਤੇ ਮੁਸਲਮਾਨਾਂ ਦੇ ਦਰਮਿਆਨ ਜਿਹੜਾ ਸੀ ਫਿਰਕੂ ਦੰਗੇ ਤੇ ਜਿਹੜਾ ਸੀ ਲੜਾਈਆਂ ਹੋਈਆਂ ਤੇ ਜਿਹੜਾ ਭੜਕੇ। 30 ਸਤੰਬਰ 2010 ਦੇ ਵਿੱਚ ਇਲਾਹਾਬਾਦ ਹਾਈ ਕੋਰਟ ਦੇ ਲਖਨਊ ਬੈਂਚ ਨੇ ਇਤਿਹਾਸਕ ਫੈਸਲੇ ਦੇ ਵਿੱਚ ਅਯੁੱਧਿਆ ਦੀ ਵਿਵਾਦਤ ਥਾਂ ਨੂੰ ਰਾਮ ਜਨਮ ਭੂਮੀ ਐਲਾਨਦਿਆਂ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ। 9 ਮਈ 2011 ਦੇ ਵਿੱਚ ਸੁਪਰੀਮ ਕੋਰਟ ਨੇ ਇਲਾਹਾਬਾਦ ਹਾਈ ਕੋਰਟ ਦੇ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਤੇ ਹੁਕਮ ਦਿੱਤਾ ਕਿ ਸੁਣਵਾਈ ਦੇ ਦੌਰਾਨ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਕਰਨ ਤੇ ਰੋਕ ਰਹੇਗੀ। ਇਸ ਤੋਂ ਇਲਾਵਾ ਵਿਵਾਦਿਤ ਥਾਂ ਦੇ ਉੱਤੇ 7 ਜਨਵਰੀ 1993 ਵਾਲੀ ਸਥਿਤੀ ਨੂੰ ਬਹਾਲ ਵੀ ਕੀਤਾ ਗਿਆ। 9 ਨਵੰਬਰ 2019 ਸੁਪਰੀਮ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਅਯੁੱਧਿਆ ਦੇ ਵਿੱਚ ਰਾਮ ਮੰਦਰ ਦੇ ਨਿਰਮਾਣ ਨੂੰ ਮਨਜ਼ੂਰੀ ਦੇ ਦਿੱਤੀ ਸੀ ਤੇ ਅਦਾਲਤ ਨੇ ਮਸਜਿਦ ਬਣਾਉਣ ਦੇ ਲਈ ਮੁਸਲਿਮ ਧਿਰ ਨੂੰ 5 ਏਕੜ ਬਦਲਵੀਂ ਜ਼ਮੀਨ ਦੇਣ ਦਾ ਵੀ ਫੈਸਲਾ ਸੁਣਾਇਆ ਸੀ। ਜੀ ਦੋਸਤੋ, ਇਹ ਹੈ ਜੀ ਸਾਰਾ ਘਟਨਾਕ੍ਰਮ ਜੋ ਕੁਝ ਵਾਪਰਿਆ ਅਯੁੱਧਿਆ ਦੇ ਵਿੱਚ। ਹਾਲੇ ਤੱਕ ਮਸਜਿਦ ਦੀ ਉਸਾਰੀ ਦਾ ਕੰਮ ਕਿਉਂ ਨਹੀਂ ਹੋ ਸਕਿਆ? ਗੱਲਬਾਤ ਸੀ Syed Moziz Imam ਹੁਣਾਂ ਦੀ BBC ਤੋਂ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਅੱਜ ਖਾਸ ਦਿਨ ਦੇ ਉੱਤੇ ਗੱਲਾਂ ਬਾਤਾਂ ਨੇ 6 ਦਸੰਬਰ ਦੀਆਂ।